ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਭਾਰਤ ਮਾਤਾ ਦੇ ਨਾਲ ਕੀ ਰਿਸ਼ਤਾ ਹੈ? ਪਹਿਲੀ ਤਾਂ ਗੱਲ ਇਹ ਹੈ ਕਿ ਇਹੋ ਜਿਹੀ ਗੱਲ ਕਰੋ ਹੀ ਨਾ, ਜੇ ਕਰਨੀ ਹੈ ਤੇ ਫਿਰ ਧਿਆਨ ਨਾਲ ਸੁਣੋ ਗੁਰੂ ਗੋਬਿੰਦ ਸਿੰਘ ਜੀ ਦਾ ਭਾਰਤ ਮਾਤਾ ਦੇ ਨਾਲ ਕੀ ਰਿਸ਼ਤਾ ਹੈ। ਖਾਲਸਾ ਜੀ, ਇਹ ਪ੍ਰਿੰਸੀਪਲ ਸਤਬੀਰ ਸਿੰਘ ਜੀ ਹੁਣਾਂ ਨੇ ਬਹੁਤ ਸੋਹਣਾ ਇਹਦਾ ਲੇਖਾ ਕੀਤਾ, ਬੜੀ ਸੋਹਣੀ ਵਿਆਖਿਆ ਕੀਤੀ ਹੈ। ਸਾਖੀ ਆਉਂਦੀ ਹੈ ਭਗਤ ਰਵਿਦਾਸ ਜੀ ਮਹਾਰਾਜ ਜੀ ਦੀ ਕਿ ਆਪ ਜੀ ਨੇ ਬ੍ਰਾਹਮਣ ਦੇ ਹੱਥੋਂ ਇੱਕ ਕਸੀਦਾ ਘੱਲਿਆ ਗੰਗਾ ਦੇ ਤਾਈਂ ਭੇਟਾ ਲਈ, ਤੇ ਗੰਗਾ ਨੇ ਜਵਾਬ ਵਿੱਚ ਕੰਗਣ ਭੇਟਾ ਕੀਤਾ। ਉਹ ਸਾਰੀ ਸਾਖੀ ਵੱਲ ਆਪਾਂ ਨਹੀਂ ਜਾਣਾ, ਕੰਗਣ ਭੇਟ ਕੀਤਾ। ਤੇ ਇੱਕ ਆਪਾਂ ਸਾਖੀ ਪੜ੍ਹਦੇ ਹਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੰਗਾ ਦੇ ਕਿਨਾਰੇ ਤੇ ਖੇਡਦੇ ਨੇ ਤੇ ਮਹਾਰਾਜ ਜੀ ਨੇ ਆਪਣੇ ਹੱਥ ਤੋਂ ਇੱਕ ਕੰਗਣ ਲਾਹ ਕੇ ਗੰਗਾ ਵਿੱਚ ਸੁੱਟਿਆ। ਜਦੋਂ ਮਾਤਾ ਜੀ ਨੇ ਪੁੱਛਿਆ ਕਿ ਪੁੱਤਰ ਜੀ ਕਿੱਥੇ ਸੁੱਟਿਆ, ਤੇ ਦੂਜਾ ਵੀ ਲਾਹ ਕੇ ਵਗਾ ਕੇ ਮਾਰਿਆ, ਕਹਿੰਦੇ ਆਹ ਉੱਥੇ ਸੁੱਟਿਆ ਸੀ। ਦੋਵਾਂ ਸਾਖੀਆਂ ਦੇ ਵਿੱਚ ਗੰਗਾ, ਦੋਵਾਂ ਸਾਖੀਆਂ 'ਚ ਕੰਗਣ, ਦੋਵਾਂ ਸਾਖੀਆਂ ਦੇ ਵਿੱਚ ਇੱਕ ਪਾਸੇ ਭਗਤ ਰਵਿਦਾਸ ਜੀ, ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ, ਦੋ ਮਹਾਂਪੁਰਖ ਨੇ। ਕੰਗਣ ਵੀ ਹੈ, ਗੰਗਾ ਵੀ ਹੈ। ਉਹ ਕਹਿੰਦੇ ਨੇ ਇਹਨੂੰ ਧਿਆਨ ਨਾਲ ਸਮਝਿਓ, ਇਹਦੇ ਵਿੱਚ ਇੱਕ ਗੁੱਝੀ ਰਮਜ ਲੁਕੀ ਹੋਈ ਹੈ। ਉਹ ਰਮਜ ਕੀ ਹੈ? ਜਦੋਂ ਗੰਗਾ ਕੰਗਣ ਦੇ ਰਹੀ ਹੈ ਭਗਤ ਰਵਿਦਾਸ ਜੀ ਨੂੰ, ਤੇ ਉਹਦਾ ਮਤਲਬ ਇਹ ਹੈ ਕਿ ਐ ਰੱਬ ਦੇ ਪਿਆਰੇ, ਐ ਮਹਾਂਪੁਰਖ, ਪੂਰੇ ਸੰਤ, ਤੇਰੀ ਰੱਬ ਦੇ ਨਾਲ ਇੱਕ ਗੱਲ ਹੈ, ਮੇਰੀ ਗਰੀਬਣੀ ਦੀ ਫਰਿਆਦ ਰੱਬ ਦੇ ਘਰ ਪਹੁੰਚਾ। ਆ ਮੈਂ ਆਪਣੇ ਸੁਹਾਗ ਦੀ ਨਿਸ਼ਾਨੀ ਕੰਗਣ ਤੈਨੂੰ ਭੇਟਾ ਕਰਦੀ ਆਂ, ਮੇਰੇ ਸਿਰ ਤੇ ਹੱਥ ਧਰਨ ਵਾਲਾ ਕੋਈ ਨਹੀਂ। ਜ਼ਾਲਮ ਜਰਵਾਣੇ ਆਉਂਦੇ ਨੇ, ਮੇਰੀ ਇੱਜ਼ਤ ਪੱਤ ਰੌਂਦ ਦਿੰਦੇ ਨੇ, ਮੇਰੇ ਬੱਚਿਆਂ ਨੂੰ ਕਤਲ ਕਰਦੇ ਨੇ, ਮੇਰੇ ਬੱਚਿਆਂ ਨੂੰ ਗੁਲਾਮ ਬਣਾਉਂਦੇ ਨੇ, ਮੈਨੂੰ ਰੌਂਦ ਰਹੇ ਨੇ, ਮੇਰੀ ਪੱਤ ਲੁੱਟੀ ਜਾ ਰਹੀ ਹੈ, ਮੇਰੇ ਬੱਚਿਆਂ ਦੀ ਰੱਖਿਆ, ਮੇਰੀ ਇੱਜ਼ਤ ਦੀ ਰੱਖਿਆ ਕਰਨ ਵਾਲਾ, ਮੇਰੇ ਸਿਰ ਤੇ ਹੱਥ ਧਰਨ ਵਾਲਾ ਕੋਈ ਨਹੀਂ। ਮੇਰੀ ਅਰਦਾਸ ਰੱਬ ਦੇ ਘਰ ਪਹੁੰਚਾ, ਮੇਰੀ ਗਰੀਬਣੀ ਦੀ ਬਾਉੜੀ ਹੋ ਜਾਏ। ਇਹ ਮਾਨੋ ਭਾਰਤ ਮਾਤਾ ਕਹਿ ਰਹੀ ਹੈ, ਗੰਗਾ ਪ੍ਰਤੀਕ ਉਹਦਾ ਭਾਰਤ ਮਾਤਾ ਦਾ। ਭਗਤ ਰਵਿਦਾਸ ਜੀ ਦੇ ਦੁਆਰਾ ਉਹ ਅਰਦਾਸ ਮਾਲਕ ਦੇ ਘਰ ਪਹੁੰਚੀ ਹੈ। ਹੁਣ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਆਏ। ਮਹਾਰਾਜ ਜੀ ਵੈਸੇ ਪਹਿਲੇ ਜਾਮੇ ਤੋਂ ਹੀ ਗਿਣ ਲਓ, ਗੁਰੂ ਨਾਨਕ ਦੇਵ ਜੀ ਦੇ ਵੇਲੇ ਤੋਂ ਹੀ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਗੁਰੂ ਕਲਗੀਧਰ ਜੀ ਦਸਵੇਂ ਜਾਮੇ ਵਿੱਚ ਕੰਗਣ ਲਾਹ ਕੇ ਜਦੋਂ ਗੰਗਾ ਨੂੰ ਸੁੱਟਦੇ ਨੇ, ਉਹਦਾ ਮਤਲਬ ਇਹ ਹੈ ਕਿ ਕਹਿੰਦੇ ਨੇ ਲੈ ਗੰਗਾ, ਭਾਰਤ ਮਾਤਾ ਦੇ ਪ੍ਰਤੀਕ ਦੇ ਵਿੱਚ ਲੈ ਫੜ ਇਹ ਕੰਗਣ ਧਾਰਨ ਕਰ ਲਾ, ਸੁਹਾਗ ਦੀ ਨਿਸ਼ਾਨੀ। ਹੁਣ ਤੇਰੇ ਸਿਰ ਤੇ ਹੱਥ ਧਰਨ ਵਾਲਾ ਤੇਰੇ ਸਿਰ ਦਾ ਸਾਈਂ ਆ ਗਿਆ ਹੈ।
ਫਿਰ ਭਾਰਤ ਮਾਤਾ ਦੇ ਸਿਰ ਤੇ ਹੱਥ ਧਰਨ ਵਾਲਾ ਉਹ ਖਸਮ ਆ ਗਿਆ ਕਿ ਜਿਹਨੇ ਐਸੀ ਕਰਾਮਾਤ ਕੀਤੀ। ਹੁਣ ਦੋ ਦ੍ਰਿਸ਼ ਵੇਖਿਓ ਜੇ। ਪਹਿਲਾ ਦ੍ਰਿਸ਼ ਹੈ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ, ਅਫਗਾਨਿਸਤਾਨ ਦੀ ਧਰਤੀ ਹੈ ਤੇ ਮਾਂ ਆਪਣੇ ਪੁੱਤ ਨੂੰ ਕਹਿ ਰਹੀ ਹੈ ਕਿ ਪੁੱਤ ਤਗੜਾ ਹੋ, ਉੱਠ ਮੇਰਾ ਪੁੱਤ, ਲਾਹ ਰਜਾਈ, ਦੁੱਧ ਮਲਾਈਆਂ ਖਾ, ਤਗੜਾ ਹੋ, ਘੋੜਸਵਾਰੀ ਕਰ, ਹਥਿਆਰ ਫੜ ਤੇ ਆਪਣੇ ਚਾਚਿਆਂ ਮਾਮਿਆਂ ਦੇ ਨਾਲ ਜਾ ਤੇ ਜਾ ਕੇ ਹਿੰਦੁਸਤਾਨ ਨੂੰ ਲੁੱਟ ਕੇ ਲਿਆ। ਪੁੱਤਰਾ, ਜਦੋਂ ਹੁਣ ਇਹ ਜਾਣਗੇ ਨਾ ਭਾਰਤ ਨੂੰ ਲੁੱਟਣ, ਤੂੰ ਨਾਲ ਜਾਵੀਂ, ਵੇ ਕੋਈ ਦੋ ਚਾਰ ਗੋਲੀਆਂ ਬਾਂਦੀਆਂ ਫੜ ਕੇ ਲਿਆਵੀਂ, ਮੈਂ ਬਵਾਂਗੀ, ਉਹ ਮੇਰੇ ਕੰਮ ਕਰਨਗੀਆਂ, ਮੇਰੀਆਂ ਲੱਤਾਂ ਘੁੱਟਣਗੀਆਂ, ਸੇਵਾ ਕਰਨਗੀਆਂ, ਕੋਈ ਸੋਨਾ ਚਾਂਦੀ ਲੁੱਟ ਕੇ ਲਿਆਵੀਂ, ਆਪਾਂ ਬਹਿ ਕੇ ਖਾਵਾਂਗੇ, ਮੌਜਾਂ ਮਾਣਾਂਗੇ। ਮੇਰਿਆ ਪੁੱਤਰਾ, ਹਿੰਦੁਸਤਾਨ ਲੁੱਟਣ ਵਾਸਤੇ ਤਿਆਰੀ ਕਰ। ਇਹ ਦ੍ਰਿਸ਼ ਹੈ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ, ਜਦੋਂ ਭਾਰਤ ਮਾਤਾ ਰੋਂਦੀ ਪਈ ਸੀ। ਦੂਜਾ ਦ੍ਰਿਸ਼ ਵੇਖੋ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਖਾਲਸਾ ਸਜਾ ਦਿੱਤਾ ਤੇ ਖਾਲਸੇ ਦਾ ਪਰਾਕਰਮ ਹੁਣ ਜਗਤ ਦੇ ਵਿੱਚ ਪ੍ਰਕਾਸ਼ਮਾਨ ਹੋਇਆ ਹੈ। ਉਸੇ ਅਫਗਾਨਿਸਤਾਨ ਦੀ ਧਰਤੀ ਹੈ, ਉਹੀ ਜ਼ਮੀਨ ਹੈ, ਉਹੀ ਘਰ ਨੇ, ਉਹ ਰਜਾਈਆਂ ਨੇ, ਉਹ ਮਾਵਾਂ ਨੇ, ਉਹ ਪੁੱਤਰ ਨੇ। ਤੇ ਅੱਜ ਮਾਂ ਆਪਣੇ ਪੁੱਤ ਨੂੰ ਰਜਾਈ ਦੇ ਵਿੱਚ ਥਾਪੜਦੀ ਹੋਈ, ਉਹਦੇ ਉੱਤੇ ਰਜਾਈ ਚੱਜ ਨਾਲ ਪਾ ਕੇ ਕਹਿੰਦੀ ਹੈ, ਚੁੱਪ ਸ਼ਾ ਬੱਚੇ, ਹਰੀਆ ਰਾਗਲੇ, ਸੋ ਜਾ ਬੱਚੇ ਕਿ ਨਲਵਾ ਬੇਆਮਦ ਹੈ, ਕਿ ਸੌਂ ਜਾ ਬੱਚਿਆ, ਨਹੀਂ ਤੇ ਹਰੀ ਸਿੰਘ ਨਲਵਾ ਆ ਜਾਏਗਾ ਜੀ। ਇਹ ਫਰਕ ਹੈ। ਇਹ ਗੁਰੂ ਕਲਗੀਧਰ ਜੀ ਦੀ ਕਰਨੀ ਤੇ ਕਮਾਈ ਹੈ, ਇਹ ਖਾਲਸੇ ਦਾ ਪਰਾਕਰਮ ਹੈ। ਖਾਲਸਾ ਜੀ, ਜਿਹੜੀ ਮਾਂ ਕਹਿੰਦੀ ਸੀ ਪੁੱਤ ਉੱਠ ਹਿੰਦੁਸਤਾਨ ਲੁੱਟ ਕੇ ਲਿਆ, ਉਹ ਮਾਂ ਕਹਿੰਦੀ ਚੁੱਪ ਕਰਕੇ ਅੰਦਰ ਵੜ ਕੇ ਸੌਂ ਜਾ, ਬਾਹਰ ਨਾ ਨਿਕਲੀ, ਹਰੀ ਸਿੰਘ ਨਲਵਾ ਆ ਗਿਆ ਜੀ। ਕਿੱਡਾ ਫਰਕ ਪੈ ਗਿਆ। ਇਸ ਲਈ ਪੂਰੇ ਭਾਰਤ ਦੇ, ਪੂਰੇ ਹਿੰਦੁਸਤਾਨ ਦੇ ਆਪਣੇ ਭੈਣ ਭਰਾਵਾਂ ਨੂੰ ਇਹ ਪ੍ਰੇਮ ਦੇ ਨਾਲ ਸਨਿਮਰ ਹੋ ਕੇ ਬੇਨਤੀ ਕਰਦੇ ਹਾਂ ਕਿ ਭੋਲੇਪਨ ਦੇ ਵਿੱਚ, ਅਣਜਾਣਪੁਣੇ ਦੇ ਵਿੱਚ ਇਹ ਗਲਤੀ ਨਾ ਕਰੀਏ। ਇਹ ਕਈ ਵਾਰ ਵੇਖੀ ਦੇ ਇਸ਼ਤਿਹਾਰ, ਤਸਵੀਰਾਂ ਲੱਗੀਆਂ, ਜੇ ਗੁਰੂ ਕਲਗੀਧਰ ਦਾ ਰਿਸ਼ਤਾ ਭਾਰਤ ਮਾਤਾ ਦੇ ਨਾਲ ਕੋਈ ਹੈਗਾ ਹੈ ਨਾ, ਤੇ ਉਹ ਰਿਸ਼ਤਾ ਇਹ ਹੈ, ਮੈਂ ਸਿੱਧੇ ਜਿਹੇ ਸ਼ਬਦਾਂ 'ਚ ਪੰਜਾਬੀ ਦਿਆਂ 'ਚ ਕਵਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਭਾਰਤ ਮਾਤਾ ਦੇ ਖਸਮ ਹਨ। ਇਹ ਰਿਸ਼ਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੇ ਇਸ ਦੇਸ਼ ਦਾ ਕੋਈ ਰਾਸ਼ਟਰ ਪਿਤਾ ਹੈ, ਰਾਸ਼ਟਰ ਪਿਤਾ ਜੇ ਕੋਈ ਹੈ ਤੇ ਬਿਨਾਂ ਸ਼ੱਕ ਤੋਂ, ਬਿਨਾਂ ਕਿਸੇ ਵਿਚਾਰ ਤੋਂ, ਬਿਨਾਂ ਕਿਸੇ ਦੁਬਿਧਾ ਤੋਂ ਉਹ ਕੌਣ ਹੈ? ਇੱਕ ਵਾਰਾਂ ਗੱਜ ਕੇ ਕਹਿ ਦਿਓ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ।
ਗੋਬਿੰਦ ਸਿੰਘ ਜੀ।
ਕੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਗੈਰ ਕੋਈ ਇਸ ਮੁਲਕ ਦੇ, ਇਸ ਰਾਸ਼ਟਰ ਦਾ, ਇਸ ਦੇਸ਼ ਦਾ ਪਿਤਾ ਹੋ ਸਕਦਾ?
ਖਾਲਸਾ ਜੀ, ਇਹ ਅਣਜਾਣਪੁਣੇ ਵਿੱਚ ਵੀ ਹੈ, ਇਹ ਭੋਲੇਪਨ ਦੇ ਵਿੱਚ ਵੀ ਹੈ ਤੇ ਕੁਝ ਸਾਜ਼ਿਸ਼ ਅਧੀਨ ਵੀ ਹੈ। ਕੁਝ ਲੋਕ ਤਾਂ ਸਾਜ਼ਿਸ਼ ਕਰਦੇ ਨੇ, ਪਰ ਜ਼ਿਆਦਾਤਰ ਲੋਕ ਭੋਲੇਪਨ 'ਚ ਹੀ ਨੇ, ਉਹਨਾਂ ਨੂੰ ਪਤਾ ਨਹੀਂ। ਖਾਲਸਾ ਜੀ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇਸ ਦੇਸ਼ ਦੇ, ਇਸ ਨੇਸ਼ਨ ਦੇ, ਇਸ ਰਾਸ਼ਟਰ ਦੇ ਪਿਤਾ ਨੇ। ਤੇ ਫਿਰ ਰਿਸ਼ਤਾ ਕੀ ਬਣਿਆ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਰਤ ਮਾਤਾ ਦੇ ਸਿਰ ਦੇ ਸਾਈਂ, ਪੱਤ ਦੇ ਇੱਜ਼ਤ ਦੇ ਰਖਵਾਲੇ, ਉਹਦੇ ਇੱਜ਼ਤ ਨੂੰ ਪੱਤ ਨੂੰ ਢੱਕਣ ਵਾਲੇ, ਉਹਦੇ ਸਿਰ ਤੇ ਹੱਥ ਧਰਨ ਵਾਲੇ ਹਨ। ਇਹ ਚੇਤਾ ਰੱਖਣਾ ਚਾਹੀਦਾ। ਆਪਣੇ ਬੱਚਿਆਂ ਨੂੰ ਸਿਖਾਈਏ, ਆਪਣੇ ਬੱਚਿਆਂ ਨੂੰ ਸਮਝਾਈਏ, ਉਹਨਾਂ ਨੂੰ ਦੱਸੀਏ। ਨਹੀਂ ਤਾਂ ਸਾਡੇ ਬੱਚੇ ਵਿਚਾਰੇ ਜਦੋਂ ਅਸੀਂ ਉਹਨਾਂ ਦੇ ਮਨ ਕੋਰੇ ਹੀ ਰਹਿਣ ਦੇਣੇ ਨੇ ਤੇ ਬਾਹਰੋਂ ਕੋਈ ਮਰਜ਼ੀ ਆ ਕੇ ਜੋ ਮਰਜ਼ੀ ਲਿਖ ਜਾਏਗਾ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ। ਉਹ ਸਮਝੀ ਫਿਰਦੇ ਨੇ ਕੋਈ ਚਰਖਾ ਕੱਤਣ ਵਾਲਾ ਸਾਡਾ ਬਾਪੂ ਹੈ। ਨਹੀਂ ਭੋਲਿਓ, ਤੁਹਾਡਾ ਬਾਪੂ ਉਹ ਹੈ ਜਿਹਦੇ ਬਾਰੇ ਕਵੀ ਜੀ ਨੇ ਬੜੇ ਪਿਆਰੇ ਬਚਨ ਆਖੇ ਨੇ। ਆਖਿਆ, ਲੈ ਕਰ ਦੁਤਾਰਾ ਗਾਵੇ ਸੰਗਤ ਮੇ ਵਾਰ ਆਸਾ, ਲੈ ਕਰ ਦੋ ਧਾਰਾ ਵਾਹੇ ਸਤਰੂ ਸਿਰ ਆਰਾਹੇ, ਕੜਛਾ ਲੈ ਹਾਥ ਵਰਤਾਵਤ ਅਤੁੱਟ ਦੇਗ, ਕਠਿਨ ਕੁਦੰਡ ਬਾਣ ਬੇਦ ਕਰੇ ਪਾਰਾਹੇ। ਭਗਤ ਗਿਆਨ ਪ੍ਰੇਮ ਔ ਬੈਰਾਗ ਕੀ ਸੁਨਾਵੈ ਕਥਾ, ਚੜ ਕੇ ਤੁਰੰਗ ਜੰਗ ਲਲਕਾਰਾਹੇ। ਤਤੋ ਗਿਆਨੀ ਦਾਨੀ ਯੋਧਾ ਗ੍ਰਹਿ ਤਿਆਗੀ ਗੁਰੂ ਚੇਲਾ, ਧੰਨ ਧੰਨ ਵਾਹੋ ਵਾਹੋ ਜਨਕ ਹਮਾਰਾ ਹੈ। ਜਿਹਦੇ ਹੱਥ ਵਿੱਚ ਦੁਤਾਰਾ ਅੰਮ੍ਰਿਤ ਵੇਲੇ ਉਹ ਆਸਾ ਦੀ ਵਾਰ ਦਾ ਕੀਰਤਨ ਕਰਦਾ ਹੈ ਤੇ ਦਿਨ ਚੜੇ ਮੈਦਾਨੇ ਜੰਗ ਦੇ ਵਿੱਚ ਹੱਥ ਵਿੱਚ ਦੋ ਧਾਰਾ ਖੰਡਾ ਹੈ ਤੇ ਵੈਰੀਆਂ ਦੇ ਸਿਰ ਲਾਉਂਦਾ ਹੈ। ਜਿਹਦੇ ਹੱਥ ਦੇ ਵਿੱਚ ਕੜਛਾ ਹੈ ਤੇ ਉਹ ਸੰਗਤ ਦੇ ਵਿੱਚ ਲੰਗਰ ਵਰਤਾਉਂਦਾ ਹੈ ਤੇ ਸਮਾਂ ਆਉਣ ਤੇ ਉਹਨਾਂ ਹੱਥਾਂ ਦੇ ਵਿੱਚ ਹੀ ਕਠੋਰ ਧਨੁੱਖ ਹੈ ਨੌ ਟਾਂਕ ਦਾ, ਜਿਹਦੇ ਵਿੱਚੋਂ ਫਨੀਅਰ ਨਾਗ ਵਾਂਗੂ ਫੁੰਕਾਰੇ ਮਾਰਦੇ ਤੀਰ ਨਿਕਲਦੇ ਜਾਂਦੇ ਨੇ। ਉਹੀ ਗੁਰੂ ਹੈ ਜਿਹੜਾ ਭਗਤੀ ਦੀ, ਬੈਰਾਗ ਦੀ, ਗਿਆਨ ਦੀ ਜਦੋਂ ਕਥਾ ਸੁਣਾਉਂਦਾ ਹੈ ਛੈਬਰ ਲੱਗ ਜਾਂਦੀ ਹੈ ਬੈਰਾਗ ਦੀ, ਹੰਝੂ ਕਿਰ ਜਾਂਦੇ ਨੇ। ਉਹੀ ਗੁਰੂ ਜਦੋਂ ਘੋੜੇ ਤੇ ਸਵਾਰ ਹੋ ਕੇ ਸੂਰਮਿਆਂ ਨੂੰ ਜੰਗ ਵਿੱਚ ਜਾਣ ਲਈ ਲਲਕਾਰਾ ਮਾਰਦਾ ਤੇ ਮੁਰਦਿਆਂ ਦੇ ਵੀ ਡੌਲੇ ਫਰਕ ਪੈਂਦੇ ਨੇ। ਉਹ ਹੈ ਸਾਡਾ ਬਾਪੂ। ਖਾਲਸਾ ਜੀ, ਬਾਪੂ ਉਹ ਹੈ ਜਿਹਦਾ ਨਾਮ ਹੀ ਲੈ ਲਓ। ਮੈਂ ਕਹਿੰਦਾ ਕਦੇ ਸ਼ੀਸ਼ੇ ਅਗਾੜੀ ਖੜੇ ਹੋ ਜਾਓ, ਸ਼ੀਸ਼ੇ ਅਗਾੜੀ ਖੜੇ ਹੋ ਜਾਓ ਤੇ ਪੂਰੇ ਮਾਣ ਦੇ ਨਾਲ ਅੰਦਰੋਂ ਭਰ ਕੇ ਆਪਣੇ ਆਪ ਨੂੰ ਵੇਖ ਕੇ ਕਿਤੇ ਆਖਿਓ ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਹਾਂ।
ਤੇ ਵੇਖਿਓ ਅੰਦਰ ਬਿਜਲੀ ਦੌੜਦੀ, ਵੇਖਿਓ ਲੂੰ ਕੰਡੇ ਖੜੇ ਹੁੰਦੇ। ਉਹ ਬਾਪੂ ਉਹ ਹੈ ਜਿਹਦਾ ਨਾਂ ਲੈਂਦਿਆਂ ਹੀ ਮੁਰਦਿਆਂ 'ਚ ਜਾਨ ਪੈ ਜਾਂਦੀ ਹੈ। ਅਸੀਂ ਕਿਤੇ ਲੱਲੀ ਛੱਲੀ ਨੂੰ ਬਾਪੂ ਕਿਉਂ ਕਹੀਏ? ਜਦੋਂ ਸਾਡਾ ਬਾਪੂ ਇੰਨਾ ਵੱਡਾ ਹੈ ਤੇ ਅਸੀਂ ਆਪਣੇ ਪਿਓ ਨੂੰ ਛੱਡ ਕੇ ਕਿਸੇ ਦੂਜੇ ਪਾਸੇ ਥੋੜਾ ਧੱਕੇ ਖਾਣੇ ਨੇ। ਇਹ ਗੱਲ ਅਸੀਂ ਦੂਜਿਆਂ ਨੂੰ ਸਮਝਾਉਣੀ ਸੀ, ਦੱਸਣੀ ਸੀ। ਮਾੜੇ ਭਾਗ, ਉਹ ਉਰਦੂ ਦੇ ਅਦੀਬ ਦਾ ਸ਼ੇਰ ਇੱਥੇ ਪੂਰਾ ਫਿੱਟ ਬਹਿੰਦਾ ਹੈ। ਉਹ ਕਹਿੰਦਾ, ਬੜੇ ਗੌਰ ਸੇ ਸੁਨ ਰਹੀ ਥੀ ਜੇ ਦੁਨੀਆ, ਹਮ ਹੀ ਸੋ ਗਏ ਦਾਸਤਾਂ ਕਹਤੇ ਕਹਤੇ। ਲੋਕਾਂ ਨੂੰ ਸੁਣਾਉਣਾ ਸੀ, ਅਸੀਂ ਤੇ ਆਪ ਹੀ ਭੁੱਲ ਗਏ। ਅਸੀਂ ਦੂਜਿਆਂ ਨੂੰ ਦੱਸਣਾ ਸੀ ਕਿ ਮੁਲਕ ਦਾ ਬਾਪੂ ਕੌਣ ਹੈ। ਉਹ ਸਾਡੇ ਨਿਆਣਿਆਂ ਨੂੰ ਦੱਸੀ ਫਿਰਦੇ ਵੀ ਮੁਲਕ ਦਾ ਬਾਪੂ ਕੌਣ ਹੈ। ਸਾਡੇ ਨਿਆਣੇ ਵਿਚਾਰੇ ਭੁੱਲ 'ਚ ਪਏ ਫਿਰਦੇ ਨੇ। ਇਸ ਲਈ ਖਾਲਸਾ ਜੀ, ਸਤਿਗੁਰੂ ਜੀ ਤੇ ਮਾਣ ਹੋਵੇ ਤਾਂ ਹੀ ਮਾਣ ਹੋਵੇਗਾ ਜੇ ਕਥਾ ਸੁਣਾਂਗੇ, ਜੇ ਇਤਿਹਾਸ ਸੁਣਾਂਗੇ। ਸਾਡੇ ਜੀਵਨ ਦੇ ਵਿੱਚ ਤਾਂ ਹੀ ਤਾਂ ਗੁਰੂ ਕਾ ਪ੍ਰੇਮ ਜਾਗੇਗਾ ਜੇ ਅਸੀਂ ਸਤਿਗੁਰੂ ਜੀ ਦੀ ਕਥਾ ਸੁਣਾਂਗੇ।